ਸ੍ਰੀ ਪਰਸ਼ੂਰਾਮ ਜਯੰਤੀ ਦੇ ਸ਼ੁਭ ਦਿਹਾੜੇ ਤੇ ਪਟਿਆਲਾ ਸ਼ਹਿਰ 'ਚ 9 ਮਈ ਨੂੰ ਨਿਕਾਲੀ ਜਾਵੇਗੀ ਵਿਸ਼ਾਲ ਸ਼ੋਭਾ ਯਾਤਰਾ। ਇਸ ਯਾਤਰਾ ਬਾਰੇ ਵਿਸ਼ਨੂੰ ਦੱਤ ਗਿਰੀ ਜੀ ਨੇ ਸ਼ਹਿਰ ਵਾਸੀਆਂ ਨੂੰ ਯਾਤਰਾ 'ਚ ਪਹੁੰਚਣ ਦੀ ਕੀਤੀ ਅਪੀਲ।
ਵਿਸ਼ਾਲ ਸ਼ੋਭਾ ਯਾਤਰਾ ਭਗਵਾਨ ਪਰਸ਼ੂਰਾਮ ਜੀ ਦੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਢੀ ਜਾ ਰਹੀ ਹੈ, ਜਿਹੜੀ ਖੱਦਰ ਭੰਡਾਰ ਤੋਂ ਸ਼ੁਰੂ ਹੋ ਕੇ ਅਦਾਲਤ ਬਾਜ਼ਾਰ, ਨਾਰਦਾਨਾ ਚੌਂਕ, ਜੋੜੀਆਂ ਪੱਠੀਆਂ, ਦੋ ਪਾਰਕਾਂ, ਕਟੜਾ ਸਾਹਿਬ ਸਿੰਘ, ਸਰੰਦੀ ਬਾਜ਼ਾਰ, ਕਿਲਾ ਚੌਂਕ, ਬਰਤਨ ਬਾਜ਼ਾਰ ਹੋ ਕੇ ਖੱਦਰ ਭੰਡਾਰ ਤੇ ਸਮਾਪਤ ਹੋਵੇਗੀ। ਸਾਰੇ ਸਨਾਤਨੀਆਂ ਨੂੰ ਤੇ ਸਾਰੇ ਧਾਰਮਿਕ, ਸਮਾਜਿਕ ਸਭ ਨੂੰ, ਸਾਰੇ ਸੰਗਠਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਯਾਤਰਾ 'ਚ ਪਹੁੰਚ ਕੇ ਵੱਧ ਚੜ੍ਹ ਕੇ ਭਗਵਾਨ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
3।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਰਾਮ।
ਜੈ ਜੈ ਸ਼੍ਰੀ ਰਾਮ।
प्रॉपर्टी बेचने और खरीदने के लिए संपर्क करें फेयर डील प्रॉपर्टीज।